ਤੋ ਕੋਈ ਕਹਿੰਦਾ ਵੀ ਅਸੀਂ ਆਪਣਾ ਸਾਰਾ ਹੀ ਬਾਥਰੂਮ 골ਡ ਦੇ ਵਿੱਚ ਹੋਣਾ 골ਡ ਹੀ ਸੀਟ ਲੈਣੀ ਆ 골ਡ ਹੀ ਆਪਣਾ ਜਿਹੜਾ ਕਿ ਵੈਰੰਟੀ ਲੈਣੀ ਆ ਤੁਸੀਂ 골ਡ ਜ ਬਣਾ ਸਕਦੇ ਆ ਜੇ ਕੋਈ ਕਹਵੇ ਅਸੀਂ ਆਪਣੇ ਬਾਥਰੂਮ ਰੋਜ਼ 골ਡ ਬਣਾ ਤੁਸੀਂ ਰੋਜ਼ 골ਡ ਬਣਾ ਲਓ ਕੋਈ ਕਹਿੰਦਾ ਅਸੀਂ ਬਲੈਕ ਬਣਾ ਤੁਸੀਂ ਬਲੈਕ ਬਣਾ ਲਓ ਸਿਲਵਰ ਬਣਾ ਸਿਲਵਰ ਬਣਾ ਲਓ ਮਾਰਕੀਟ ਤੁਹਾਨੂੰ ਦੇਖੋ 13000 ਤੋਂ ਘੱਟ ਨਹੀਂ ਮਿਲੇਗੀ ਅਸੀਂ 6500 ਰੁਪਏ ਦੇਵਾਂਗੇ ਤੁਹਾਨੂੰ ਵੈਕਿਊਮ ਸੀਟ ਰਾਉਂਡ ਮਾਡਲ ਲਲੋ ਦੇਖੋ 5500 ਰੁਪਏ ਦਾ ਵੈਕਿਊਮ ਮਾਡਲ ਦੇਖੋ ਕਿੰਨੇ 10 ਸਾਲ ਦੀ ਗਾਰੰਟੀ ਸਾਰਿਆਂ ਦੀ ਇਹ ਬਲੈਕ ਐਂਡ ਵਾਈਟ ਕਲਰ ਨਵਾਂ ਆ ਤੋ ਦੇਖੋ ਜੀ ਆ ਵੀ ਤੁਸੀਂ ਚੈੱਕ ਕਰੋ ਬੈਨਟਰੀ ਕਿੰਨੀ ਸੋਹਣੀ ਆ ਤੁਹਾਡਾ ਛੋਟਾ ਘਰ ਆ ਤੁਹਾਡੇ ਘਰ ਚ ਛੋਟਾ ਬਾਥਰੂਮ ਆ ਜੇ ਤੁਹਾਡਾ 2 3 ਮੜਲੇ ਦਾ ਘਰ ਆ ਤਾਂ ਵੀ ਤੁਹਾਡਾ ਘਰ ਅਸੀਂ ਹੋਟਲਾਂ ਮਾ ਗੁਣਾਣਾ ਦੇਖੋ ਛੋਟੇ ਘਰਾਂ ਦੇ ਲਈ ਛੋਟੇ ਸਾਈਜ਼ ਦੀਆਂ ਬੈਨਟਰੀਆਂ ਛੋਟੇ ਸਾਈਜ਼ ਦੇ ਟੇਬਲ ਟੌਪ ਮਤਲਬ ਇਹ ਵੀ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀ ਆ ਰੇਟ ਜੋ ਆ ਚੈਲੰਜ ਕਰਦੇ ਕਿਸੇ ਨੇ ਤੁਹਾਨੂੰ ਦੇਣੇ ਨਹੀਂ ਹੈਗੇ 50000 ਦਾ ਸਾਡੇ ਕੋਲ ਸਮਾਨ ਲਓ ਔਨ ਡਿਲੀਵਰੀ ਫ੍ਰੀ ਲੱਖ ਰੁਪਏ ਦਾ ਸਮਾਨ ਲਓ ਨਾਲ ਆਰਓ ਫ੍ਰੀ ਨਾਲ ਹੋਮ ਡਿਲੀਵਰੀ 올 ਓਵਰ ਪੰਜਾਬ ਦੇ ਵਿੱਚ ਉਹ ਤੁਹਾਡੇ ਕੋਲ ਫਰਵਰੀ ਦੇ ਚਾਰਜਿੰਗ ਇੰਗਲੈਂਡ ਚ ਜਾਣਾ ਉਥੇ ਕਿਚਨ ਦੇ ਵਿੱਚ ਲੱਗੇ ਦੇ ਦੇ ਵੀ ਇਹਦਾ ਬਹੁਤ ਸਾਰੇ ਮਲਟੀ ਆਪਸ਼ਨ ਹੈ ਜਿਵੇਂ ਵਾਟਰਫਾਲ ਵਾਲਾ ਸਿੰਕ ਆਇਆ ਨਵਾਂ ਬਹੁਤ ਹੀ ਜ਼ਬਰਦਸਤ ਇਹ ਜਿ ਸਾਬਨ ਲੱਗਦਾ ਐ ਇੱਥੋਂ ਟੂਟੀ ਨਿਕਲਦੀ ਬਾਹਰ ਇਹ ਚ ਵੱਡਾ ਸਾਈਜ਼ ਵੀ ਮਿਲ ਜੇਗਾ ਇੱਥੋਂ ਪਾਣੀ ਆਨ-ਆਫ ਹੁੰਦਾ ਦੇਖੋ ਕਿੰਨੀ ਪਿਆਰੀ ਚੀਜ਼ ਆਈ ਐ ਇੱਥੋਂ ਛਰਨੇ ਵਾਲਾ ਪਾਣੀ ਆ ਯਾਰੋ ਇੱਥੇ ਗਲਾਸ ਧੋਸ ਰਹੇ ਹੋ ਤੁਸੀਂ ਪ੍ਰੈਸ ਕਰਕੇ ਬਹੁਤ ਅੱਛੀ ਕੁਆਲਿਟੀ ਹੈ ਇਹ ਬਲੈਕ ਕਲਰ ਚ ਸਾਊਂਡ ਪ੍ਰੂਫ ਹੈ ਕੋਈ ਭਾਂਡੇ ਦੀ ਆਵਾਜ਼ ਨਹੀਂ ਆਏਗੀ ਤੁਹਾਨੂੰ ਵੈਨਿਟੀ ਦੇਖੋ ਜਿੱਦਾਂ ਸਾਡੇ ਕੋਲ 32 ਇੰਚੀ ਸਾਈਜ਼ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਬਰਾਊਨ ਕਲਰ ਦਾ ਦੇਖੋ ਵੁੱਡਨ ਕਲਰ ਦੇਖੋ ਅੱਜ ਕੱਲ ਬਹੁਤ ਇਹਦਾ ਮਤਲਬ ਟ੍ਰੈਂਡ ਹੈ ਵੁੱਡਨ ਕਲਰ ਦਾ ਤੁਹਾਨੂੰ ਵੱਡਾ ਸਾਈਜ਼ ਅਸੀਂ 5500 ਰੁਪਏ ਹੀ ਦੇ ਦਾਂਗੇ 32 ਇੰਚੀ ਫਿਰ ਜੇ ਛੋਟਾ ਸਾਈਜ਼ ਲੈ ਲੋ 24 ਇੰਚ ਦਾ ਇਹ ਤੁਹਾਨੂੰ ਅਸੀਂ 4500 ਰੁਪਏ ਦੇਵਾਂਗੇ ਜਿੱਥੇ ਮਰਜ਼ੀ ਰੇਟ ਰਾਈ ਕਰ ਲੋ ਇਹਨਾਂ ਦੇ ਆਹ ਦੇਖੋ ਜੀ ਆ ਨਵੀਂ ਸੀਰੀਜ਼ ਅਸੀਂ ਕੱਢੀ ਆ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਜਿਹੜਾ ਮਰਜ਼ੀ ਇਹਨਾਂ 'ਚੋਂ ਪਸੰਦ ਕਰ ਲੋ 8500 ਰੁਪਏ ਦਾ ਵਿੱਧ ਟੇਬਲ ਟੌਪ ਜਿਹੜਾ ਮਰਜੀ ਡਿਜ਼ਾਈਨ ਲੈ ਲੋਰੇ ਜੋ ਸਾਡੇ ਕੋ ਆ ਵੀ ਬੜੇ ਸੋਹਣੇ ਲੱਗੇ ਹਨ ਦੇਖੋ ਝਰਨੇ ਵਾਲਾ ਪਾਣੀ ਲੈ ਜੋ ਇਹਦੇ ਵਿੱਚ ਵੀ ਬਲੈਕ ਗੋਲਡ ਟੋਫੇ ਆਏ ਟੋਫੇ ਨਵੇਂ ਬਿਲਕੁਲ ਮਤਲਬ ਲੇਟੈਸਟ ਮਾਡਲ ਆਏ ਵਾਟਰਫਾਲ ਝਰਨੇ ਵਾਲਾ ਪਾਣੀ ਆਂਦਾ ਇਹਦੇ ਵਿੱਚ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਇਹ ਵੀ ਵਾਟਰਫਾਲ 골ਡਨ ਕੋ ਕ੍ਰਿਸਟਲ ਵਾਲੇ ਮਿਲ ਜਾਣਗੇ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਇਹ ਡਸਟਬਿਨ ਸੈੱਟ ਹੈ ਤੁਸੀਂ ਆਪਣਾ ਡਸਟਬਿਨ ਯੂਜ਼ ਕਰ ਸਕਦੇ ਹੋ ਬਰਸ਼ ਹੋਲਡਰ ਆ ਦੇਖੋ ਇਨੇ ਸੋਹਣੇ ਸੋਹਣੇ ਪੀਸ ਆਏ ਆ ਸਾਨੂੰ ਫੋਨ ਕਰੋ WhatsApp ਨੰਬਰ ਤੇ ਕਾਲਿੰਗ ਕਰੋ ਜਿੱਦਾਂ ਮ ਤੁਸੀਂ ਕੀ ਕਰਨਾ ਪਲੰਬਰ ਕੋ ਸਮਾਨ ਲਖਾਣਾ ਸਿਰਫ ਸਾਨੂੰ WhatsApp ਕਰ ਦੇਣਾ ਅਸੀਂ ਤੁਹਾਨੂੰ ਉਹਦਾ ਐਸਟੀਮੇਟ ਬਣਾ ਕੇ ਭੇਜ ਦੇਣਾ ਤੁਹਾਨੂੰ ਸਹੀ ਲੱਗਦੇ ਪ੍ਰਾਈਸ ਅਸੀਂ ਤੁਹਾਨੂੰ ਸਮਾਨ ਵੀ ਸਿਲੈਕਟ ਕਰਾਵਾਂਗੇ ਸਾਰਾ ਪਲੇ ਟੂ Z ਸਾਰੀ ਇਕਲੀ ਇਕਲੀ ਚੀਜ਼ ਤੁਹਾਨੂੰ ਸਿਲੈਕਟ ਕਰਾਵਾਂਗੇ ਤੁਹਾਡੇ ਦਿੱਤੇ ਐਡਰੈਸ ਤੇ ਭੇਜ ਦੇਵਾਂਗੇ ਪੇਮੈਂਟ ਤੁਸੀਂ ਆਨਲਾਈਨ ਪਾ ਦੇਣੀ ਹੈ ਲਓ ਜੀ ਹੁਣ ਤੁਹਾਨੂੰ ਬਾਜ਼ਾਰਾਂ ਦੇ ਵਿੱਚ ਧੱਕੇ ਖਾਣ ਦੀ ਲੋੜ ਨਹੀਂ ਹੁਣ ਤੁਹਾਨੂੰ ਆਪਣੀਆਂ ਲੁੱਟਾਂ ਕਰਾਉਣ ਦੀ ਲੋੜ ਨਹੀਂ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਪੰਜਾਬ ਦੇ ਸਭ ਤੋਂ ਵੱਡੇ ਲਗਜ਼ਰੀ ਸ਼ੋਰੂਮ ਗਰਮੀਰ ਟਰੇਡਿੰਗ ਕੰਪਨੀ ਦੇ ਜਿੱਥੇ ਤੁਹਾਡੇ ਘਰਾਂ ਦੇ ਬਾਥਰੂਮ ਤੁਹਾਡੇ ਘਰਾਂ ਦੀਆਂ ਰਸ ਸ਼ੀਸ਼ੇ ਬਾਹਟਮ ਕਾ ਦੇਾਂਗੇ ਇੱਥੇ ਬਹੁਤ ਵੱਡੀਆਂ ਆਫਰਾਂ ਲੱਗੀਆਂ ਵੱਡੇ ਫਾਇਦੇ ਹੋਣੇ ਆ ਲੱਖਾਂ ਰੁਪਏ ਦਾ ਸਮਾਨ ਹਜ਼ਾਰਾਂ ਰੁਪਏ ਦੇਵਾਂਗੇ ਆਫਰਾਂ ਬਹੁਤ ਤਗੜੀਆਂ ਚੱਲ ਰਹੀਆਂ ਤੁਹਾਨੂੰ ਸਾਰੀ ਵੀਡੀਓ ਦੱਸਾਂਗੇ ਐਦਾਂ ਦਾ ਹੋਟਲ ਆਰਿਕਾ ਸਮਾਨ ਤੁਹਾਨੂੰ ਅਸੀਂ ਦਵਾਂਗੇ ਜਿੱਥੇ ਸਿਰਫ 50000 ਰੁਪਏ ਦਾ ਤੁਸੀਂ ਸਮਾਨ ਜੇ ਲੈਨੇ ਹੋ ਤੁਹਾਡੇ ਪੂਰੇ ਪੰਜਾਬ ਚ ਚਾਹੇ ਪਿੰਡ ਸ਼ਹਿਰ ਚ ਹੋਮ ਡਿਲੀਵਰੀ ਤੁਹਾਨੂੰ ਫ੍ਰੀ ਦੇ ਦੇਣੀ ਹੈਗੀ ਆ ਤੁਸੀਂ 40000 ਰੁਪਏ ਦਾ ਸਮਾਨ ਲੈਨੇ ਹੋ ਉਹਦੇ ਵਿੱਚ ਤੁਹਾਡੇ ਘਰ ਦੇ ਦੋ ਬਾਥਰੂਮ ਇੱਕ ਰਸੋਈ ਬਿਲਕੁਲ ਤਿਆਰ ਕਰਕੇ ਦੇਵਾਂਗੇ ਜਿਹੜਾ ਬਾਥਰੂਮ ਦਾ ਸਮਾਨ ਆ ਜਾਂ ਰਸੋਈ ਦਾ ਸਮਾਨ ਟਾਈਲਰ ਲੱਗਣ ਤੋਂ ਬਾਅਦ ਵਾਲੀ ਐਸੈਸਰੀ ਤੁਹਾਨੂੰ ਦੇ ਦੇਣੀ ਹੈਗੀ ਆ ਵੀਡੀਓ ਐਂਡ ਤੱਕ ਦੇਖ ਲਿਓ ਵੱਡੇ ਫਾਇਦੇ ਕਰਕੇ ਭੇਜਾਂਗੇ ਤੁਸੀਂ ਆਉਣਾ ਗਰਮੀਟ ਟਰੇਡਿੰਗ ਕੰਪਨੀ ਪ੍ਰਤਾਪ ਬਾਗ ਜਲੰਧਰ ਪੂਰੀ ਵੀਡੀਓ ਦੇਖੋ ਸੋ ਭਾਈ ਜੀ ਲੋਕ ਬੜੇ ਖੁਸ਼ ਆ ਲੋਕ ਬੜੇ ਸੈਟੀਸਫਾਈਡ ਆ ਕਹਿੰਦੇ ਵੀ ਅਸੀਂ ਸਾਰਾ ਪੰਜਾਬ ਘੁੰਮੇ ਦਿੱਲੀ ਤੱਕ ਵੀ ਗਏ ਆ ਪਰ ਜੋ ਗਰਮੀਟ ਟਰੇਡਿੰਗ ਕੰਪਨੀ ਸਾਨੂੰ ਸਮਾਨ ਦਿੱਤਾ ਜੋ ਪ੍ਰਾਈਸ ਦਿੱਤਾ ਕੋਸ਼ ਬੜੇ ਹੈਗੇ ਆ ਸੋ ਥੈਂਕ ਯੂ ਤੁਹਾਡਾ ਜਿੰਨੇ ਤੁਸੀਂ ਪ੍ਰੋਮਿਸ ਕਰਦੇ ਹੋ ਜੋ ਤੁਸੀਂ ਲੋਕਾਂ ਨਾਲ ਵਾਦਾ ਕਰਦੇ ਹੋ ਕੱਲਾ ਕੱਲਾ ਬੋਲ ਪਗਾ ਦਿੰਦੇ ਹੋ ਤੁਸੀਂ ਆਪਣਾ ਬਿਲਕੁਲ ਭਜੀ ਅਸੀਂ ਹੁਣ ਬਹੁ ਵੈਰਾਈਟੀ ਲੈ ਕੇ ਆਏ ਆਣ ਵੇਲੇ ਟਾਈਮ ਤੇ ਜਲੰਧਰ ਸ਼ਹਿਰ ਚ ਹੀ ਨੰਬਰ 1 ਹੈ ਮਤਲਬ ਵੈਰਾਈਟੀ ਲੈ ਕੇ ਆਏ ਆ ਤੁਸੀਂ ਦੇਖੋ ਵੈਰਾਈਟੀ ਆ ਦੇਖੋ ਸਿਲਵਰ ਕਲਰ ਅਵੇਲੇਬਲ ਹੈ ਬਲੈਕ ਕਲਰ ਵੀ ਆਉਂਦਾ ਆਪਣੇ ਕੋ ਜੈਗੂਅਰ ਦਾ ਰੋਜ਼ ਗੋਲਡ 골 ਸਾਰੀ ਰੇਂਜ ਹੈਗੀ ਆਪਣੇ ਕੋ 10 ਸਾਲ ਦੀ ਗਾਰੰਟੀ ਸਾਰੇ ਪ੍ਰੋਡਕਟ ਦੀ ਜਿੱਦਾ ਹੁਣ ਸੀਟਾਂ ਦੇ ਲਓ 1 ਪੀ ਸੀਟ ਤੁਹਾਡੇ ਕੋਲ ਸ਼ੁਰੂ ਹੋ ਜਾਂਦੀ ਦੇਖੋ 3500 ਰੁਪਏ ਤੋਂ 10 ਸਾਲ ਦੀ ਗਾਰੰਟੀ ਮਾਰਕੀਟ ਦਾ ਤੁਹਾਨੂੰ 7000 ਤੋਂ ਘੱਟ ਨਹੀਂ ਮਿਲੇਗੀ। ਇਹ ਆ ਦੇਖੋ ਆ ਮਾਡਲ ਸੈਕੰਡ ਮਾਡਲ ਪੈਂਦਾ 4000 ਦਾ। ਇਹ ਤੁਹਾਨੂੰ 8000 ਤੋਂ ਘੱਟ ਨਹੀਂ ਮਿਲੇਗਾ ਮਾਰਕੀਟ। ਇਹ ਮਿਲਦਾ 4500 ਰੁਪਏ ਦਾ। ਦੇਖੋ ਇਹ ਤਾਂ 9000 ਤੋਂ ਘੱਟ ਨਹੀਂ ਮਿਲੇਗਾ। ਵਾਸ਼ ਮਸ਼ੀਨ ਮਿਲੇਗਾ ਤੁਹਾਨੂੰ 1600 ਰੁਪਏ ਦਾ ਸਕੁਅਰ। ਦੇਖੋ ਕਿੰਨਾ ਸੋਹਣਾ ਮਾਡਲ ਆ। ਉਸ ਤੋਂ ਬਾਅਦ ਜੈਟ ਵਾਲੀ ਸੀਟ ਆ ਜਾਂਦੀ ਦੇਖੋ ਇਨ ਬਿਲਟ ਜੈਟ। 5000 ਰੁਪਏ ਵਿਦ ਜੈਟ ਦੇਖੋ। ਇਹ ਜੈਟ ਦੇ ਨਾਲ ਤੁਹਾਨੂੰ ਮਾਰਕੀਟ 10000 ਤੋਂ ਘੱਟ ਨਹੀਂ ਮਿਲੇਗੀ ਤੁਹਾਨੂੰ। ਇਹ ਮਾਡਲ ਪਏਗਾ ਤੁਹਾਨੂੰ ਏਵੀ 4500 ਛੋਟਾ ਵਾਸ਼ਬੈਨ ਮਿਲ ਜੇਗਾ ਜੈਗਵਰ ਦੀ ਦੇਖੋ ਟੂਟੀਆਂ ਸਾਰੀਆਂ ਰੇਂਜ ਹੈਗੀਆਂ ਬ੍ਰੋਕਰ ਦੀ ਥੋਲੀਆਂ ਸਿਲਵਰ ਰੇਂਜ ਸਾਰੀ ਮਿਲ ਜੇਗੀ ਬਾਲਮਾਉਟ ਮਿਲ ਜਾਣਗੇ ਡੁਬਟਰ ਉੱਪਰ ਸ਼ਾਵਰ ਦੇ ਸਾਰੇ ਸਾਈ ਅਵੇਲੇਬਲ ਆ ਬਾਸ ਐਸੈਸਰੀ ਅਵੇਲੇਬਲ ਆ ਵਾਸ਼ਬੈਨ ਸਕੁਅਰ ਦੇਖੋ 1600 ਦੀ ਰੇਂਜ ਚ ਉੱਤੋਂ ਬਾਅਦ ਆਂਦੀ ਜੀ ਵੈਕਿਊਮ ਸੀਟ ਦੇਖੋ ਮਾਰਕੀਟ ਤੁਹਾਨੂੰ ਦੇਖੋ 13000 ਤੋਂ ਘੱਟ ਨਹੀਂ ਮਿਲੇਗੀ ਅਸੀਂ 6500 ਰੁਪਏ ਦੇਵਾਂਗੇ ਤੁਹਾਨੂੰ ਵੈਕਿਊਮ ਸੀਟ ਰਾਉਂਡ ਮਾਡਲ ਲਲੋ ਦੇਖੋ 5500 ਰੁਪਏ ਦਾ ਵੈਕਿਊਮ ਮਾਡਲ ਦੇਖੋ ਕਿੰਨੇ ਇਹ ਬਲੈਕ ਐਂਡ ਵਾਈਟ ਕਲਰ ਨਵਾਂ ਆਇਆ 골ਡਨ ਕਲਰ ਦੇਖੋ ਕਿੰਨਾ ਸੋਹਣਾ ਆਇਆ ਨਵਾਂ 골ਡਨ ਦੇ ਨਾਲ ਤੁਸੀਂ ਟੂਟੀਆਂ 골ਡਨ ਲਓ ਸਾਡੇ ਕੋਲ ਦੋਸ 골ਡ ਵੀ ਲੈ ਸਕਦੇ ਹੋ ਦੇਖੋ ਸਾਰੀ ਰੇਂਜ ਅਵੇਲੇਬਲ ਹੈ ओरिएंट ਦੀ ਉਡੀ ਦੇਖੋ 850 ਰੁਪਏ ਦੀ 10 ਸਾਲ ਦੀ ਗਾਰੰਟੀ ਹੈ ਇਹ 650 ਦਾ ਮਿੰਦਾ ਛੋਟਾ ਮਾਡਲ ਸਾਰਿਆਂ ਦੀ 10 ਸਾਲ ਦੀ ਗਾਰੰਟੀ ਦੇਖੋ ਉਸ ਵਾਰ ਸੀਟ ਤੁਹਾਨੂੰ ਬਲੈਕ ਕਲਰ ਜੀ ਵੀ ਮਿਲ ਜੇਗੀ ਦੇਖੋ ਪਿਓਰ ਬਲੈਕ ਦੇਖੋ 10 ਸਾਲ ਦੀ ਗਾਰੰਟੀ ਦੀ ਇਹ ਤੁਹਾਨੂੰ ਬੇਗੀ 10000 ਰੁਪਏ ਦੀ 1 ਪੀ ਸੀਟ ਹਮ ਚੌਕਲੇਟ ਕਲਰ ਮਿਲ ਜੇਗਾ ਇਹਦੀ ਸਾਰਿਆਂ ਦੀ 10 ਸਾਲ ਦੀ ਗਾਰੰਟੀ ਹੈ ਯਤਬਾ ਦੇਖੋ ਜੈਟ ਇਨ ਬਿਲਟ ਵਿੱਚ ਜੈਟ ਲੱਗਾ 5500 ਰੁਪਏ ਹੀ ਦੇਵਾਂਗੇ ਮਾਰਕੀਟ ਤੁਹਾਨੂੰ 11000 ਤੋਂ ਘੱਟ ਨਹੀਂ ਮਿਲੇਗੀ ਸਕੁਅਰ ਮਾਡਲ ਲਲੋ 6500 ਦਾ 10 ਸਾਲ ਦੀ ਗਾਰੰਟੀ ਸਾਰਿਆਂ ਦੀ ਉਸ ਤੋਂ ਬਾਅਦ ਦੇਖੋ ਸੀਟ ਸੋ ਭਾਈ ਜੀ ਆ ਵੀ ਮੈਨੂੰ ਦੱਸੋ ਆ ਸੀਟਾਂ ਦਾ ਹਨਾ ਖਾਸ ਤੌਰ ਤੇ ਥਾਈਲੈਂਡ ਦੇ ਵਿੱਚ ਦੇਖਿਆ ਦੁਬਈ ਦੇ ਵਿੱਚ ਦੇਖਿਆ ਹਨਾ ਜਿਹੜੇ ਵੱਡੇ ਵੱਡੇ ਮੋਲਕ ਆ ਇਹਨਾਂ ਬਾਰੇ ਵੀ ਦੱਸ ਦਿਓ ਨਾ ਬਿਲਕੁਲ ਭਾਈ ਜੀ ਦੇਖੋ ਇਨ ਬਿਲਟ ਵਾਲ ਹੈਂਗ ਸੀਟ ਹੈ ਜੈਟ ਵਾਲੀ ਇਹ ਲੇਡੀਜ਼ ਵਾਸਤੇ ਸੀਟ ਹੁੰਦੀ ਵੇਲ ਬਈ ਇੰਗਲਿਸ਼ ਸੀਟ ਸਾਰੀਆਂ ਅਵੇਲੇਬਲ ਆਪਣੇ ਕੋਲ ਬਾਲ ਹੈਂਗ ਵਾਸ਼ ਵਿਸ਼ੇਣ ਹੈ ਬਾਹਰ ਕੰਧ ਦਾ ਟੰਗੇ ਜਾਂਦੇ ਵਾਸ਼ਮੇ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਹੈ ਜਿੱਦਾਂ ਕਿ ਦੇਖੋ ਵਾਲ ਐਂਡ ਸੀਟ ਆਈ ਹੈ ਕੰਧ ਨਾਲ ਲੱਗਦੀ ਦੇਖੋ 10 ਸਾਲ ਦੀ ਗਾਰੰਟੀ 4500 ਰੁਪਏ ਹੀ ਦੇਵਾਂਗੇ ਤੁਹਾਨੂੰ ਤੋਂ ਬਾਅਦ ਜੈਗਵਰ ਚ ਦੇਖੋ ਬਹੁਤ ਸੋਹਣੇ ਸੋਹਣੇ ਮਾਡਲ ਆਏ ਜੈਗਵਰ ਕੰਪਨੀ ਦੇ ਦੇਵਾਂਗੇ ਤੁਹਾਨੂੰ ਦੇਖੋ ਅੱਜ ਸਕੁਅਰ ਮਾਡਲ ਵੀ ਅਵੇਲੇਬਲ ਹੈ ਫਿਰ ਇੱਕ ਰਾਉਂਡ ਸੀਟ ਆਈ ਹੈ 4000 ਰੁਪਏ ਦੀ ਪੈਂਦੀ ਦੇਖੋ ਮਾਰਕੀਟ ਤੁਹਾਨੂੰ 8000 ਤੋਂ ਘੱਟ ਨਹੀਂ ਪਵੇਗੀ ਇਹਨੇ ਆਈਵਰੀ ਕਲਰ ਅਵੇਲੇਬਲ ਹੈ ਬਲੈਕ ਕਲਰ ਵੀ ਮਿਲ ਜੇਗਾ ਫੋਲ ਐਂਡ ਸੀਟ ਦੇ ਵਿੱਚ ਚੌਕਲੇਟ ਕਲਰ ਵੀ ਉਸ ਵਾਰ ਦੇਖੋ ਜੀ ਸਹਿਰਾ ਕੰਪਨੀ ਦੀ ਵੀ ਸੀਟ ਮਿਲ ਜੇਗੀ 10 ਸਾਲ ਦੀ ਗਾਰੰਟੀ ਹੈ ਦੇਖੋ ਜਿਹਨੂੰ ਵਧੀਆ-ਵਧੀਆ ਬ੍ਰਾਂਡ ਸਾਡੇ ਕੋਲ ਸਾਰੇ ਅਵੇਲੇਬਲ ਨੇ ਸਹਿਰਾ ਦੀ ਕਾਉਨਡ ਮਾਡਲ ਵੀ ਆਂਦਾ ਦੇਖੋ ਜੈਗਵਾਰ ਦਾ ਵੀ ਮਿਲ ਜੇਗਾ 10 ਸਾਲ ਦੀ ਗਾਰੰਟੀ ਹਿੰਦਵੇਰ ਦਾ ਵੈਕਿਊਮ ਮਾਡਲ ਹੈ ਦੇਖੋ ਕਿੰਨੇ ਸੋਹਣੇ-ਸੋਹਣੇ ਮਾਡਲ ਆਏ ਆ ਸਪੇਅਰ ਮਾਡਲ ਵੀ ਅਵੇਲੇਬਲ ਹੈ ਤੇ ਦੇਖੋ ਵੈਨਿਟੀਆਂ ਦੀ ਵੈਰੈਟੀ ਬਹੁਤ ਆਪਣੇ ਕੋਲ 32 ਇੰਚ ਤੁਹਾਨੂੰ ਅਸੀਂ 5500 ਰੁਪਏ ਹੀ ਦੇਵਾਂਗੇ ਮਾਰਕੀਟ 11000 ਤੋਂ ਘੱਟ ਨਹੀਂ ਮਿਲੇਗੀ ਜਿੱਦਰਾਜ ਵੀ ਲੱਗੇ ਵਿੱਚ ਤੇ ਦੇਖੋ ਇਹਨਾਂ ਐਕਸੈਸਰੀ ਵੀ ਸੋ ਦੇਖੋ ਇਹ ਸਭ ਤੋਂ ਵਧੀਆ ਗੱਲ ਕੀ ਆ ਆ ਦੇਖੋ ਜਿਹੜੇ ਸ਼ਕੀਨ ਮੁੰਡੇ ਆ ਨਾ ਜਿਹੜੇ ਸਭ ਤੋਂ ਸ਼ਕੀਨ ਕਸਟਮਰ ਆ ਉਹਨਾਂ ਦੀ ਪਸੰਦੀ ਜੀ ਜੈਗੂਅਰ ਵੱਡੇ ਬ੍ਰੈਂਡ ਹੈ ਗਿਆ ਸੋ ਕੋਈ ਕਹਿੰਦਾ ਵੀ ਅਸੀਂ ਆਪਣਾ ਸਾਰਾ ਹੀ ਬਾਥਰੂਮ 골ਡ ਦੇ ਵਿੱਚ ਹੋਣਾ 골ਡ ਹੀ ਸੀਟ ਲੈਣੀ ਆ 골ਡ ਹੀ ਆਪਣਾ ਜਿਹੜਾ ਕਿ ਵੈਰੰਟੀ ਲੈਣੀ ਆ ਤੁਸੀਂ 골ਡ ਚ ਬਣਾ ਸਕਦੇ ਆ ਜੇ ਕੋਈ ਕਹਵੇ ਅਸੀਂ ਆਪਣੇ ਬਾਥਰੂਮ ਰੋਜ਼ 골ਡ ਬਣਾ ਤੁਸੀਂ ਰੋਜ਼ 골ਡ ਬਣਾ ਲਓ ਕੋਈ ਕਹਿੰਦਾ ਅਸੀਂ ਬਲੈਕ ਬਣਾਣਾ ਤੁਸੀਂ ਬਲੈਕ ਬਣਾ ਲਓ ਸਿਲਵਰ ਬਣਾਣਾ ਸਿਲਵਰ ਬਣਾ ਲਓ ਦੇਖੋ ਜੀ ਸਵਾਦ ਤੁਹਾਨੂੰ ਅਸੀਂ ਦੇਣਾ ਸਾਰਾ ਫਾਈਵ ਸਟਾਰ ਟੱਚ ਚ ਪਰ ਪੈਸੇ ਤੁਹਾਡੇ ਤੋਂ ਬਹੁਤ ਘੱਟ ਲੈਣੇ ਆ 10 ਜੁਲਾਈ ਤੱਕ ਬਹੁਤ ਵੱਡੀ ਸੇਲ ਲੱਗੀ ਆ ਸਟਾਕ ਸਾਰਾ ਕਲੀਅਰ ਕਰ ਦੇਣਾ ਜਿਹੜਾ ਪਹਿਲਾਂ ਆ ਗਿਆ ਉਹਦੇ ਵੱਡੇ ਫਾਇਦੇ ਕਰਨੇ ਆ ਭਾਈ ਜੀ ਤੁਸੀਂ ਇੱਕ ਆਫਰ ਲਾਈ ਸੀ ਵੀ ਹੋਮ ਡਿਲੀਵਰੀ ਫ੍ਰੀ ਕਿਨਾਂ ਨੂੰ ਹੋਮ ਡਿਲੀਵਰੀ ਫ੍ਰੀ ਆ ਭਾਈ ਜੀ ਦੇਖੋ 50000 ਦਾ ਸਾਡੇ ਕੋਲ ਸਮਾਨ ਲਓ ਹੋਮ ਡਿਲੀਵਰੀ ਫ੍ਰੀ ਲੱਖ ਰੁਪਏ ਦਾ ਸਮਾਨ ਲਓ ਨਾਲ ਆਰਓ ਫ੍ਰੀ ਨਾਲ ਹੋਮ ਡਿਲੀਵਰੀ 올 ਓਵਰ ਪੰਜਾਬ ਦੇ ਵਿੱਚ ਜੀ ਤੁਹਾਡੇ ਕੋਲ ਰਿਵਰੀ ਦੇ ਚਾਰਜ ਨਹੀਂ ਲੱਤੇ ਜਾਣੇ ਜੇ ਕਿਸੇ ਨੇ ਦੋ ਬਾਥਰੂਮ ਬਣਾਉਣੇ ਇੱਕ ਕਿਚਨ ਤਿਆਰ ਕਰਾਉਣੀ ਉਹਦੀ ਵੀ ਆਫਰ ਭਾਈ ਜੀ ਦੋ ਬਾਥਰੂਮ ਇੱਕ ਕਿਚਨ 40000 ਰੁਪਏ ਤਿਆਰ ਕਰਕੇ ਦਵਾਂਗੇ ਆਪਾਂ ਟਾਈਲ ਤੱਕ ਫਿਟਿੰ ਤੋ 40 ਅੱਜ ਤੋਂ ਅਸਾਰੀ ਟੂਟੀਆਂ ਵਗੈਰਾ ਕਿਚਨ ਸਿੰਕ ਵਾਸ਼ਬੈਸ਼ਨ 1 ਵੀ ਸੀਟ ਦਵਾਂਗੇ ਨਾਲ ਵਧੀਆ ਦੇਖੋ ਇਹ ਆਫਰ ਤੁਹਾਨੂੰ ਕਿਸੇ ਨੇ ਨਹੀਂ ਦੇਣੀ ਆ 10 ਜੁਲਾਈ ਤੋਂ ਪਹਿਲਾਂ ਆ ਜਿਓ ਸਾਮਾਨ ਵੀ ਸਸਤਾ ਦਵਾਂਗੇ 50000 ਫਰੀ ਸ਼ੋਪਿੰਗ ਕਰ ਲਓ ਹੋਮ ਡਿਲੀਵਰੀ ਪੂਰੇ ਪੰਜਾਬ ਚ ਫਰੀ ਦਵਾਂਗੇ ਘਰੋਂ ਸਿਰਫ ਤੁਸੀਂ 40000 ਰੁਪਇਆ ਲੈ ਕੇ ਆਓ 40000 ਰੁਪਏ ਦੇ ਵਿੱਚ ਤੁਹਾਡੇ ਦੋ ਬਾਥਰੂਮ ਬਣਾ ਦੇਾਂਗੇ ਇੱਕ ਕਿਚਨ ਤਿਆਰ ਕਰਾ ਦੇਾਂਗੇ ਟਾਈਲਾਂ ਤੱਕ ਤੁਸੀਂ ਆਪਣਾ ਕੰਮ ਕਰ ਲਓ ਉਦੋਂ ਉੱਪਰ ਦਾ ਜਿਹੜਾ ਸਾਰਾ ਸਾਮਾਨ ਆਪਾਂ ਤੁਹਾਨੂੰ ਦੇ ਦੇਾਂਗੇ ਵੈਨਿਟੀ ਦੇਖੋ ਜਿੱਦਾਂ ਸਾਡੇ ਕੋਲ 32 ਇੰਚੀ ਸਾਈਜ਼ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਬਰਾਊਨ ਕਲਰ ਦਾ ਦੇਖੋ ਵੁੱਡਨ ਕਲਰ ਦੇਖੋ ਆਈਕੱਲ ਬਹੁਤ ਇਹਦਾ ਮਤਲਬ ਟ੍ਰੈਂਡ ਹੈ ਵੁੱਡਨ ਕਲਰ ਦਾ ਤੁਹਾਨੂੰ ਵੱਡਾ ਸਾਈਜ਼ ਅਸੀਂ 5500 ਰੁਪਏ ਹੀ ਦੇ ਦਾਂਗੇ 32 ਇੰਚੀ ਇਹ ਦੇਖੋ ਛੋਟਾ ਸਾਈਜ਼ ਵੀ ਮਿਲਦਾ ਜਿਹਦੇ ਕੋਲ ਜਗ੍ਹਾ ਘੱਟ ਹੈ 16 ਇੰਚੀ ਇਹ ਵੀ ਮਿਲ ਜੇਗਾ ਫਿਰ ਛੋਟਾ ਸਾਈਜ਼ ਲੈ ਲਓ 24 ਇੰਚ ਦਾ ਇਹ ਤੁਹਾਨੂੰ ਅਸੀਂ 4500 ਰੁਪਏ ਹੀ ਦੇਵਾਂਗੇ ਜਿੱਥੇ ਮਰਜ਼ੀ ਰੇਟ ਰਾਈ ਕਰ ਲਓ ਇਹਨਾਂ ਦੇ ਬੈਸਟ ਆਫਰ ਅਸੀਂ ਕੱਢੇ ਹੋਏ ਆ ਆ ਦੇਖੋ ਕਿੰਨੇ ਸੋਹਣੇ ਕਲਰ ਆਏ ਆ ਕਿਸੇ ਨੇ ਟੇਬਲ ਟੌਪ ਦੇ ਨਾਲ ਲੈਣੀ ਹੈ ਅ ਕਿਸਨੇ ਆ ਦੇਖੋ 16 ਇੰਚ ਹੀ ਲੈਣਾ ਐ ਵੀ ਅਵੇਲੇਬਲ ਐ ਸੋ ਦੇਖੋ ਜੀ ਆ ਵੀ ਤੁਸੀਂ ਚੈੱਕ ਕਰੋ ਬੈਨਟਰੀ ਕਿੰਨੀ ਸੋਹਣੀ ਆ ਤੁਹਾਡਾ ਛੋਟਾ ਘਰ ਆ ਰਿਹਾ ਤੁਹਾਡੇ ਘਰ ਚ ਛੋਟਾ ਬਾਥਰੂਮ ਆ ਜੇ ਤੁਹਾਡਾ 2-3 ਮੜਲੇ ਦਾ ਘਰ ਆ ਤਾਂ ਵੀ ਤੁਹਾਡਾ ਘਰ ਅਸੀਂ ਹੋਟਲਾਂ ਵਾਂਗ ਬਣਾਣਾ ਦੇਖੋ ਛੋਟੇ ਘਰਾਂ ਦੇ ਲਈ ਛੋਟੇ ਸਾਈਜ਼ ਦੀਆਂ ਬੈਨਟਰੀਆਂ ਛੋਟੇ ਸਾਈਜ਼ ਦੇ ਟੇਬਲ ਟੌਪ ਮਤਲਬ ਇਹ ਵੀ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀ ਆ ਰੇਟ ਜੋ ਆ ਚੈਲੰਜ ਕਰਦੇ ਕਿਸੇ ਨੇ ਤੁਹਾਨੂੰ ਦੇਣੇ ਨਹੀਂ ਹੈਗੇ ਆ ਵੀ ਭਾਈ ਜੀ ਦੱਸੋ ਵੀ ਕੀ ਕੀ ਇਹਦੇ ਵਿੱਚ ਸਮਾਨ ਇਹ ਭਾਈ ਦੇਖੋ ਬੈਨਟਰੀ ਅਸੀਂ ਟੇਬਲ ਟੌਪ ਦੇ ਨਾਲ ਲਾਈ ਆ ਤੁਸੀਂ ਵਾਸ਼ਮਿਨ ਜਿਹੜਾ ਮਰਜ਼ੀ ਲਾ ਸਕਦੇ ਐ ਤੋਂ ਜਿਹੜਾ ਅਰੇ ਕੋ ਕਿੰਨੇ ਮਾਡਲ ਸਾਡੇ ਕੋਲ 3400 ਮਾਡਲ ਸਾਡੇ ਕੋਲ ਅਵੇਲੇਬਲ ਹੈ ਤੁਸੀਂ ਜਿਹੜਾ ਮਰਜ਼ੀ ਵਾਸ਼ਮਿਨ ਚੱਕ ਕੇ ਇੱਥੇ ਰੱਖ ਸਕਦੇ ਹੋ ਦੇਖੋ ਕਿੰਨੇ ਸੋਹਣੇ ਲੱਗਦੇ 골ਡਨ ਦੇ ਨਾਲ ਫਿਰ ਇਹਦੇ ਵਿੱਚ ਵੱਡਾ ਸਾਈਜ਼ ਵੀ ਅਵੇਲੇਬਲ ਹੈ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਸਾਰੇ ਆਪਣੇ ਕੋਲ ਮਿਲ ਜਾਣਗੇ ਬਲੂ ਆ ਦੇਖੋ ਕਿੰਨਾ ਸੋਹਣਾ ਬਲੂ ਕਲਰ ਆਇਆ ਨਵਾਂ ਇਹਦੇ ਬਲੈਕ ਮਿਲ ਜੇਗਾ ਪਿਓਰ ਬਲੈਕ ਦੇਖੋ ਕਿੰਨੀ ਸੋਹਣੀ ਲੱਗਦੀ ਨਾਲ ਵਾਸ਼ਮਿਨ ਦੇਖੋ ਇੱਥੇ ਵੱਡਾ ਲੱਗਾ ਫਿਰ ਪੀਵੀਸੀ ਦੇ ਵੀ ਮਿਲ ਜਾਂਦੀ ਹੈ ਮਹਾਰਾਜਾ ਮ ਇਹ ਰਾ ਦੇਖੋ ਇਹ ਦੇਖੋ ਕਿੱਡੇ ਸੋਹਣੇ ਸੋਹਣੇ ਮਾਡਲ ਆਏ 골ਡਨ ਵਾਸ਼ ਵੇਸ਼ਨ ਦੇ ਨਾਲ ਇਹਦੇ ਵਿੱਚ ਵਰਸਾਚੀ ਸੀਰੀਜ਼ ਆ ਗਈ ਦੇਖੋ ਆ ਦੇਖੋ ਕਿੰਨੀ ਸੋਹਣੀਆਂ ਸੋਹਣੀਆਂ ਕੁਆਲਿਟੀ ਦੇਖੋ ਤੁਸੀਂ ਬੈਸਟ ਕੁਆਲਿਟੀ ਦਵਾਂਗੇ ਇਦਾਂ ਇਹ ਤੁਹਾਨੂੰ ਡਿਜ਼ਾਈਨ ਨਹੀਂ ਕਿਤੋਂ ਮਿਲਣਗੇ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ ਡਿਜ਼ਾਈਨ ਵੀ ਨਹੀਂ ਮਿਲਣਗੇ ਰੇਟ ਵੀ ਨਹੀਂ ਮਿਲਣਗੇ ਤੁਹਾਨੂੰ ਸੋ ਆ ਵੀ ਤੁਸੀਂ ਦੇਖੋ ਟੇਬਲ ਟੌਪ ਦੇ ਵਿੱਚ ਤੁਸੀਂ ਕਲਰ ਚੈੱਕ ਕਰ ਲਓ ਕਲਰ ਦੇ ਨਾਲ ਨਾਲ ਤੁਸੀਂ ਸਾਈਜ਼ ਚੈੱਕ ਕਰ ਲਓ ਜਿੱਦਾਂ ਦਾ ਸਾਈਜ਼ ਚਾਹੀਦਾ ਜਿੱਦਾਂ ਦਾ ਕਲਰ ਚਾਹੀਦਾ ਆ ਵੀ ਦੇਖੋ ਤੁਸੀਂ ਹਨਾ ਰਾਉਂਡ ਚਾਹੀਦਾ ਰਾਉਂਡ ਲੈ ਜਾਓ ਚੌਰਸ ਚਾਹੀ गोल्ड चाहिए दा गोल्ड ले जाओ सिल्वर चाहिए दा सिल्वर ले जाओ वाइट चाहिए दा वाइट ले जाओ मल्टी कलर चाहिए दा मल्टी कलर ले जाओ आज दा तू डिज़ाइन लेना ऐदा ले लो आ भी देखो ना बड़ा सोहना ਤੁਹਾਨੂੰ 5 स्टार चीज़ਾਂ ਆਪਾਂ ਦੇ ਰਹੇ ਆਂ ਇੱਧਰ ਵੀ ਤੁਸੀਂ ਚੈੱਕ ਕਰਾ ਦਿਓ ਇਸ ਤੋਂ ਇਲਾਵਾ ਆ ਵੀ ਆ ਦੇਖੋ ਨਾ ਮਹਾਰਾਜਾ ਟੱਚ ਦੇ ਵਿੱਚ ਆ ਵੀ ਬੈਨਟੀਆਂ ਇੱਧਰ ਦੇਖੋ वुडन ਚਾਹੀਦੀਆਂ ਤੁਹਾਨੂੰ ਬਲੈਕ ਚਾਹੀਦੀਆਂ ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜਾਣੀ ਹੈਗੀ ਆ ਬਿਲਕੁਲ ਆ ਰੱਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਦੇਖੋ ਮੈਟ ਸੀਰੀਜ਼ ਵੀ ਮਿਲ ਜੇਗੀ ਬਲੈਕ ਮੈਟ ਵਾਈਟ ਮੈਟ ਦੇਖੋ ਕਿੰਨੇ ਸੋਹਣੇ ਸੋਹਣੇ ਆਹ ਆ ਤੁਹਾਨੂੰ ਇਦਾਂ ਨਹੀਂ ਡਿਜ਼ਾਈਨ ਨਹੀਂ ਕਿਤੇ ਮਿਲਣਗੇ ਦੇਖੋ ਕਿੰਨੇ ਸੋਹਣੇ ਸੋਹਣੇ ਵੈਂਟੀ ਦੇ ਮਾਡਲ ਆਏ ਦੇਖੋ ਆ 16 ਇੰਚ ਜਿਹੇ ਹੋਰ ਮਾਡਲ ਲਿਆਂਦੇ ਦੇਖੋ ਛੋਟੇ ਸਾਈਜ਼ ਆ ਦੇਖੋ ਕਿੰਨੇ ਸੋਹਣੇ ਸੋਹਣੇ ਸਾਈਜ਼ ਆ ਦੇਖੋ ਇਹ ਜਗ੍ਹਾ ਘੱਟ ਐ ਬਲੈਕ ਵਾਸ਼ਬੈਸ਼ਨਾਂ ਵੀ ਮਿਲ ਜਾਣਗੇ ਸਾਰੇ ਡਿਜ਼ਾਈਨ ਅਵੇਲੇਬਲ ਨੇ ਆਪਣੇ ਕੋ ਆ ਦੇਖੋ ਜੀ ਆ ਨਵੀਂ ਸੀਰੀਜ਼ ਅਸੀਂ ਕੱਢੀ ਆ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਜਿਹੜਾ ਮਰਜ਼ੀ ਇਹਨਾਂ 'ਚੋਂ ਪਸੰਦ ਕਰ ਲੋ 8500 ਰੁਪਏ ਦਾ ਵਿੱਧ ਟੇਬਲ ਟੌਪ ਜਿਹੜਾ ਮਰਜ਼ੀ ਡਿਜ਼ਾਈਨ ਲੈ ਲੋ ਇਹਦੇ ਤੋਂ ਸਾਡੇ ਕੋਲ ਵਾਸ਼ਬੈਨ ਜਿੰਨੇ ਮਰਜ਼ੀ ਸਾਡੇ ਕੋਲ 100 ਸੈੱਟ ਲੈ ਜਾਓ ਇਹ ਤੁਹਾਨੂੰ ਅਸੀਂ 8500 ਦਾ ਦੇ ਰਹੇ ਆ ਬਾਜ਼ਾਰ 'ਚ 16000 17000 ਤੋਂ ਘੱਟ ਕਿਸੇ ਨੇ ਦੇਣਾ ਨਹੀਂ 8500 ਦੇ ਵਿੱਚ ਇਹਦੇ ਨਾਲ ਜਿਹੜਾ ਕਿ ਆ ਆ ਵੀ ਆਪਾਂ ਨਾਮ ਦੇਵਾਂਗੇ ਟੇਬਲ ਟੌਪ ਜਿਹੜਾ ਮਰਜ਼ੀ ਰੰਗ ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ ਹੁਣ ਤੁਸੀਂ ਦੇਖੋ ਕਿਚਨ ਦੇ ਵਿੱਚ ਤੁਸੀਂ ਲਾਉਨੇ ਆ ਆ ਦੇਖੋ ਕਿੰਨੇ ਸੋਹਣੇ ਸੋਹਣੇ ਆ ਤੁਹਾਨੂੰ ਆ ਗਏ ਹੈਗੇ ਹਨਾ 골ਡ ਦੇ ਵਿੱਚ ਲੈ ਜਾਓ ਇਹਨੂੰ ਤੁਸੀਂ ਦੇਖੋ ਤੁਹਾਡੇ ਘਰ 'ਚ ਪਤილები ਹੋ ਗਏ ਹੋਰ ਗਲਾਸ ਹੋ ਗਏ ਆਪਣੀਆਂ ਉਪਰਾਤਾਂ ਹੋ ਗਈਆਂ ਜੋ ਵੀ ਸਮਾਨ ਤੁਸੀਂ ਕਰਦੇ ਹੋ ਇਹ ਚੋਂ ਕੱਢ ਕੇ ਜਿੰਦਾਂ ਨਾਲ ਤੁਹਾਨੂੰ ਚਾਹੀਦਾ ਤੁਸੀਂ ਇਨੂੰ ਖੋਲ ਕੇ ਆਪਣੇ ਵਰਤਨ ਮੰਨ ਸਕਦੇ ਆ। ਬਿਲਕੁਲ ਦੇਖੋ ਸਾਰੇ ਸਾਡੇ ਕੋਲ ਬ੍ਰਾਂਡਡ ਮਿਲਣਗੇ ਐਡੀਵੇਅਰ ਕੰਪਨੀ ਦੇ 10 ਸਾਲ ਦੀ ਗਾਰੰਟੀ ਇਹਨਾਂ ਦੀ। ਦੇਖੋ ਕਿੰਨੇ ਸੋਹਣੇ ਸੋਹਣੇ ਮਿਕਸਚਰ ਆ ਸ਼ਾਵਰ ਵਾਲੇ ਦੇਖੋ ਇਹਨੂੰ ਜਿੱਦਾਂ ਮਰਜੀ ਇੱਧਰ ਉੱਧਰ ਘੁਮਾਓ ਵਿੱਚ 골ਡਨ ਕਲਰ ਮਿਲ ਜਾਣਗੇ। ਫਿਰ ਆਹ ਦੇਖੋ ਕਿੰਨੇ ਸੋਹਣੇ ਸੋਹਣੀ ਸੀਰੀਜ਼ ਆਈ ਹੈ। ਤੇ ਸਿੰਕ ਦੇ ਭਾਜੀ ਸਾਰੇ ਸਾਈਜ਼ ਮਿਲ ਜਾਣਗੇ ਤੁਹਾਨੂੰ। ਛੋਟਾ ਸਾਈਜ਼ ਲੈਣਾ ਕਿਸੇ ਨੇ ਵੱਡਾ ਸਾਰੇ ਸਾਊਂਡ ਪ੍ਰੂਫ ਸਿੰਕ ਮਿਲਣਗੇ ਸਾਡੇ ਕੋਲ। ਜਿੰਨੇ ਮਰਜ਼ੀ ਸਾਡੇ ਕੋਲ ਸਾਈ ਲੈ ਲਓ ਦੇਖੋ ਜਦੋਂ ਤੁਸੀਂ ਆਪਣੇ ਬਰਤਨ ਮਾਜਦੇ ਹੋ ਜਿੱਦਾਂ ਮਰਜ਼ੀ ਇਹਦੇ ਵਿੱਚ ਗਲਾਸ ਚਮਚੇ ਪਤਲੇ ਜੋ ਮਰਜ਼ੀ ਬੱਜੇ ਇਹਦੇ ਵਿੱਚ ਸਾਊਂਡ ਨਹੀਂ ਆਉਣੀ ਸਾਊਂਡ ਪ੍ਰੂਫ ਆ ਕੋਈ ਖੜਕਾ ਧੜਕਾ ਨਹੀਂ ਹੋਣਾ ਇਹਦੇ ਵਿੱਚ ਸਾਈ ਇਹਦੇ ਵਿੱਚ ਬਲੈਕ ਕਲਰ ਆਇਆ ਦੇਖੋ ਕਿੰਨਾ ਸੋਹਣਾ ਸਾਈ ਸਾਰੇ ਅਵੇਲੇਬਲ ਆ ਚ ਇਹਨੂੰ ਸਿੰਗਲ ਚਾਹੀਦਾ ਸਿੰਗਲ ਮਿਲ ਜੇਗਾ ਡਬਲ ਚਾਹੀਦਾ ਡਬਲ ਵੀ ਮਿਲ ਜੇਗਾ ਸਰ ਆ ਵੀ ਬਣੋ ਆ ਵੀ ਬੜੇ ਸੋਹਣੇ ਲੱਗੇ ਹਨਾ ਦੇਖੋ ਝਰਨੇ ਵਾਲਾ ਪਾਣੀ ਲੈ ਜੋ ਇਹਦੇ ਵਿੱਚ ਹੀ ਬਲੈਕ ਗੋਲਡ ਬਿਲਕੁਲ ਤੋਹਫੇ ਆ ਇਹ ਤੋਹਫੇ ਨਵੇਂ ਬਿਲਕੁਲ ਮਤਲਬ ਲੇਟੈਸਟ ਮਾਡਲ ਆਏ ਹੈਵੀ ਵਾਟਰਫਾਲ 골ਡਨ ਕੋ ਕ੍ਰਿਸਟਲ ਵਾਲੇ ਮਿਲ ਜਾਣਗੇ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਇਦਾਂ ਦੇ ਤੁਹਾਨੂੰ ਮਾਡਲ ਕਿਤੇ ਨਹੀਂ ਮਿਲਣੇ پورے ਸ਼ਹਿਰ 'ਚ ਨਾ ਮਤਲਬ ਬੜੇ ਜੈਨੂਨ ਪ੍ਰਾਈਸ ਆ ਹੀ ਰੱਖੇ ਹੋਏ ਦੇਖੋ ਆ ਵੀ ਬਹੁਤ ਸੋਹਣੇ ਆ ਜੀ ਆ ਦੇਖੋ ਪੀਕੋਕ ਮਾਡਲ ਆਇਆ ਨਵਾਂ ਕਿੰਨੇ ਸੋਹਣੇ ਇਹਦੇ ਨਾਲ ਬੇਸ ਕਪਲਿੰਗ ਸੇਮ ਕਲਰ ਦੀ ਅਵੇਲੇਬਲ ਹੈ ਰੋਜ਼ ਗੋਲ ਨਾਲ ਰੋਜ਼ ਗੋਲ ਲਾਓ ਤੁਸੀਂ ਬਲੈਕ ਨਾਲ ਆ ਦੇਖੋ ਵਾਈਟ ਨਾਲ ਵਾਈਟ ਲਾਓ ਸਾਰੇ ਆਪਣੇ ਆ ਦੇਖੋ ਕਿੰਨੇ ਸੋਹਣੇ ਸੋਹਣੇ ਝਰਨੇ ਵਾਲੇ ਫਿਰ ਆ ਦੇਖੋ ਵਾਸ਼ ਵੇਸ਼ਨ ਦੀ ਵੈਰਾਈਟੀ 1 ਪੀਸ ਵਾਸ਼ ਵੇਸ਼ਨ ਤੁਹਾਨੂੰ ਅ ਅ ਬਲੈਕ ਕਲਰ ਲਲੋ ਦੇਖੋ ਇਹਦੇ ਬੜੇ ਸੋਹਣੇ ਸੋਹਣੇ ਕਲਰ ਆਏ 2500 ਰੁਪਏ ਦੇ ਹੈ ਤੁਹਾਨੂੰ ਮਾਰਕੀਟ ਚਾਰੀਆ ਦੋ ਘੜੀ ਨਹੀਂ ਮਿਲੇਗਾ ਟੇਬਲ ਟੌਪ ਦੇਖੋ ਜੀ ਡਿਸਪੈਂਸਰ ਆਏ ਸਾਡੇ ਕੋਲ ਨਵੀਂ ਸੀਰੀਜ਼ ਦੇਖੋ ਤੁਸੀਂ ਵੈਨਿਟੀ ਦੇ ਨਾਲ ਰੱਖ ਸਕਦੇ ਹੋ ਪੂਰਾ ਸੈੱਟ ਵੀ ਅਵੇਲੇਬਲ ਹੈ ਬਲੈਕ ਕਲਰ ਦਾ ਦੇਖੋ ਕਿੰਨੇ ਸੋਹਣੇ ਸੋਹਣੇ ਲੱਗਦੇ ਇਹ ਵੈਨਿਟੀ ਦੇ ਨਾਲ ਰੱਖੇ ਜਾਂਦੇ ਆ ਤੁਸੀਂ ਜਿਹੜਾ ਮਰਜੀ ਸਾਡੇ ਕੋਲ ਇਹ ਡਸਟਬਿਨ ਸੈੱਟ ਹੈ ਤੁਸੀਂ ਆਪਣਾ ਡਸਟਬਿਨ ਯੂਜ਼ ਕਰ ਸਕਦੇ ਹੋ ਬਰਸ਼ ਹੋਲਡਰ ਹੈ ਦੇਖੋ ਇਹਨੇ ਸੋਹਣੇ ਸੋਹਣੇ ਪੀਸ ਆਏ ਆ ਸੀਟ ਦੇ ਨਾਲ ਇਹ ਤੁਸੀਂ ਬਾਥਰੂਮ ਚ ਪੂਰਾ ਸੈੱ ਉਸ ਵਾਰ ਸਾਡੇ ਕੋਲ ਬਾਸੈਸਰੀ ਦੇਖੋ ਸਾਰੀ ਅਵੇਲੇਬਲ ਹੈ ਪੇਪਰ ਹੋਲਡਰ ਲੈ ਲੋ ਆ ਦੇਖੋ ਕਿੰਨੇ ਸੋਹਣੇ ਮਾਡਲ ਹੈ ਡਿਸਪੈਂਸਰ ਦੇ ਮਾਡਲ ਇਹ ਦੇਖੋ ਫਾਰਮਲਡ ਡਿਸਪੈਂਸਰ ਆਣ ਲਵਾ ਆ ਹੈਂਡ ਜੈਟ ਦੀ ਉਹ ਵੈਰਾਈਟੀ ਸਾਡੇ ਕੋਲ ਆ ਦੇਖੋ ਰੋਜ਼ ਗੋਲਡ ਕਲਰ ਮਿਲ ਜੇਗਾ ਇਹ ਚ 골ਡਨ ਮਿਲ ਜੇਗਾ ਸਾਰੀ ਸਾਰੀ ਰੇਂਜ ਮਿਲ ਜੇਗੀ ਮਤਲਬ ਸਾਡੇ ਕੋਲ ਸਾਰੇ ਦੇਖੋ ਕਿਲੀਆਂ ਦੇ ਹੈਂਡ ਰੇਅਰ ਸਾਰੇ ਦੇਖੋ ਟੈਲੀਫੋਨ ਸ਼ਾਵਰ ਦੀ ਵੈਰਾਈਟੀ ਕਿੰਨੀ ਅਵੇਲੇਬਲ ਆ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਓਵਰਹੈਡ ਸ਼ਾਵਰ ਓਵਰਹੈਡ ਸ਼ਾਵਰ ਜੀ 750 ਰੁਪਏ ਦੇ ਰਾਂਗੇ ਜਿੰਨੇ ਮਰਜ਼ ਛੋਟਾ ਸਾਇਲ ਲੱ ਲੋ 450 ਦਾ ਹੈਂਡ ਸ਼ਾਵਰ 1150 ਸਾਰੀ ਅਲਗ-ਅਲਗ ਰੇਂਜ ਮਿਲ ਜੇਗੀ ਬਾਥ ਸੈਸਰੀ ਦੇਖੋ ਕਿੰਨੀ ਵੈਰਾਈਟੀ ਹੈ ਬਲੈਕ ਕਲਰ ੋਜ਼ ਗੋਲਡ ਕਲਰ ਹੈ ਗੋਲਡ ਕਲਰ ਟਾਵਲ ਰੈਕ ਆ ਦੇਖੋ ਕਿੰਨੀ ਵੈਰਾਈਟੀ ਸਿਲਵਰ ਦੇਖੋ ਕਿੰਨੇ ਮਾਡਲ ਆਏ ਨਵੇਂ-ਨਵੇਂ ਸਾਰੇ ਦੇਖੋ ਗਾਰੰਟੀ ਹੈ ਮਤਲਬ ਕੰਪਨੀ ਦੇ ਸਾਰੇ ਇੱਥੇ ਗਲਾਸ ਟ੍ਰੇ ਦੀ ਕਿੰਨੀ ਵੈਰਾਈਟੀ ਦੇਖੋ ਆਪਣੇ ਕੋਲ ਕਾਰਨਰ ਦੀ ਵੈਰਾਈਟੀ ਦੇਖੋ ਕਿੰਨੀ ਹੈ ਆਪਣੇ ਕੋਲ ਸਾਰੇ ਅਨਬ੍ਰੇਕਬਲ ਗਾਰਨਰ ਮਿਲ ਜੇਗਾ ਆ ਦੇਖੋ 200 ਰੁਪਏ ਦਾ ਸਿਰਫ ਗਾਰਨਰ ਆਵੇਂ ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ ਤਿੰਨ ਪੀ अनब्रेकेबल भाई जी आ मेनू जरूर दसो दो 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 मैं इंग्लैंड जी जाना उथे किचन ਦੇ ਵਿੱਚ ਲੱਗੇ ਦੇਖਦੇ ਆ ਵੀ ਇਹਦਾ ਬਹੁਤ ਸਾਰੇ ਮਲਟੀ ਆਪਸ਼ਨਸ ਆ। ਭਾਈ ਵਾਟਰਫਾਲ ਵਾਲਾ ਸਿੰਕ ਆਇਆ ਨਵਾਂ ਬਹੁਤ ਹੀ ਜ਼ਬਰਦਸ। ਇੱਜ ਸਾਬਣ ਲੱਗਦਾ ਐ ਇੱਥੋਂ ਟੂਟੀ ਨਿਕਲਦੀ ਬਾਹਰ। ਇੱਜ ਵੱਡਾ ਸਾਈ ਵੀ ਮਿਲ ਜੇਗਾ। ਇੱਥੋਂ ਪਾਣੀ ਆਨ-ਆਫ ਹੁੰਦਾ। ਦੇਖੋ ਕਿੰਨੀ ਪਿਆਰੀ ਚੀਜ਼ ਆਈ ਐ। ਇੱਥੋਂ ਛਰਨੇ ਵਾਲਾ ਪਾਣੀ ਆਉਂਦਾ। ਤੁਸੀਂ ਇਹਦੇ ਵਿੱਚ ਆਪਣੇ ਕਿੰਨਾ ਫਰੂਟ ਵਗੈਰਾ ਧੋ ਸਕਦੇ ਹੋ, ਸਬਜ਼ੀਆਂ ਧੋ ਸਕਦੇ ਹੋ ਆਹ ਨਾਲ ਆਰੋ ਦਾ ਪਾਣੀ ਆਉਂਦਾ। ਜੇ ਦੇਖੋ। ਚਿਆਰੋ ਇੱਥੇ ਗਲਾਸ ਧੋ ਸਕਦੇ ਹੋ ਤੁਸੀਂ ਪ੍ਰੈਸ ਕਰਕੇ। ਬਹੁਤ ਅੱਛੀ ਕੁਆਲਿਟੀ ਇਹ ਬਲੈਕ ਕਲਰ ਚ ਸਾਊਂਡ ਪ੍ਰੂਫ ਹੈ ਕੋਈ ਭਾਂਡਿਆਂ ਦੀ ਆਵਾਜ਼ ਨਹੀਂ ਆਏਗੀ ਤੁਹਾਨੂੰ ਸਿੰਗਲ ਲੀਵਰ ਮਿਕਸਰ ਹੈ ਜੀ ਦੇਖੋ ਐਡੀਵੇਅਰ ਕੰਪਨੀ 10 ਸਾਲ ਦੀ ਗਰੰਟੀ ਇਹਨਾਂ ਦੀ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਤੁਹਾਨੂੰ ਆ 1600 ਰੁਪਏ ਦਾ ਮਿਲ ਜਾਏਗਾ ਉਸ ਤੋਂ ਬਾਅਦ 1800 ਕੋਈ 2400 ਕੋਈ 3200 ਅਲੱਗ-ਅਲੱਗ ਰੇਂਜ ਹੈ ਡਬਲ ਬਣੀ ਹੈ ਇਹਨਾਂ ਚ ਲੌਂਗ ਸਾਈਜ਼ ਵੀ ਹੈਗੇ ਆ ਸਿਲਵਰ ਚ ਵਾਟਰਫਾਲ ਵੀ ਮਿਲ ਜਾਏਗਾ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਇਹ ਚ ਉਹਦੇ ਨਾਲ ਦੇਖੋ ਵਾਸ਼ ਬੇਸ਼ਨ ਦੇ ਆ ਦੇਖੋ 2500 ਰੁਪਏ ਦਾ ਸਿਰਫ ਜਿਹੜਾ ਮਰਜ਼ੀ ਕਲਰ ਲੈ ਲਓ ਇਹ ਚ ਦੇਖੋ ਕਿੰਨੇ ਕਲਰ ਸਾਡੇ ਕੋਲ ਅਵੇਲੇਬਲ ਨੇ ਸਾਰੇ 2500 ਰੁਪਏ ਦੇ ਜਿਹੜਾ ਮਰਜ਼ੀ ਲੈ ਜਾਓ। ਸਲਾਹ ਜੀ ਆਫਰ ਸਿਰਫ 10-12 ਦਿਨ ਦੀ ਆ। ਇੱਥੇ ਆਜੋ 50000 ਰੁਪਏ ਦੀ ਸ਼ਾਪਿੰਗ ਕਰੋਗੇ ਤਾਂ ਤੁਹਾਨੂੰ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਮਿਲਣੀ ਆ। ਜੇ ਤੁਸੀਂ 1 ਲੱਖ ਰੁਪਏ ਦੀ ਸ਼ਾਪਿੰਗ ਕਰੋਗੇ ਤੁਹਾਨੂੰ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਦੇਣੀ ਆ। ਉਸ ਦੇ ਨਾਲ ਤੁਹਾਨੂੰ ਆਹ ਦੇਖੋ వాటర్ ਫਿਲਟਰ ਆਰਓ ਚਾਹੇ ਇਹ ਫ੍ਰੀ ਲੈ ਜਾਓ ਚਾਹੇ ਤੁਸੀਂ ਲੈ ਜਾਓ ਗੀਜ਼ਰ ਫ੍ਰੀ। ਇਹਨਾਂ ਦੋਨਾਂ 'ਚੋਂ ਇੱਕ ਆਈਟਮ ਤੁਹਾਨੂੰ ਬਿਲਕੁਲ ਫ੍ਰੀ ਦਿੱਤੀ ਜਾਣੀ ਆ। ਇਹ ਆਫਰ ਸਿਰਫ 10 ਦਿਨ ਦੀ ਆ। ਛੇਤੀ ਪਹੁੰਚੋ ਸਾਰਾ ਸਟਾਕ ਕਲੀਅਰ ਕਰ ਜਾ ਕੋਡੀਆਂ ਦੇ ਪਾ ਸਮਾਨ ਤੁਹਾਨੂੰ ਆਪੋ ਦੇ ਦੇਣਾ ਹੈਗਾ ਸੋ ਭਾਈ ਜੀ ਇਹ ਸਾਰਾ ਕੁਝ ਹੋ ਗਿਆ ਨਾ ਜਿਹੜੇ ਸਾਡੇ ਦਰਸ਼ਕ ਬਾਹਰ ਦੀਆਂ ਕੰਟਰੀਜ਼ ਬੈਠੇ ਤੁਹਾਨੂੰ ਦੇਖ ਰਹੇ ਆ ਕਿਸੇ ਦੀ ਕੋਠੀ ਬਣ ਰਹੀ ਕਿਹਦਾ ਘਰ ਬਣ ਰਿਹਾ ਉਹਨੇ ਰਿਸ਼ਤੇਦਾਰੀਆਂ ਇੱਥੇ ਨਹੀਂ ਹੈਗੀਆਂ ਜਾਂ ਕੋਈ ਉਹਨਾਂ ਦੀ سپورਟ ਨਹੀਂ ਹੈਗਾ ਉਹ ਕਿੱਦਾਂ ਸ਼ਾਪਿੰਗ ਕਰ ਸਕਦੇ ਆ ਤੁਸੀਂ ਕਿੱਦਾਂ ਗਾਈਡ ਕਰਦੇ ਹੋ ਜੇ ਉਹਨਾਂ ਨੇ ਸਮਾਨ ਖੇਡਣਾ ਤੇ ਉਹਨਾਂ ਨੂੰ ਕੀ ਕਰਨਾ ਪਊਗਾ ਬਿਲਕੁਲ ਭਾਈ ਜੀ ਦੇਖੋ ਸਾਡੇ ਕੋ ਸਾਨੂੰ ਫੋਨ ਕਰੋ WhatsApp ਨੰਬਰ ਤੇ ਕਾਲਿੰਗ ਕਰੋ ਜਿੱਦਾਂ ਮਰਜੀ ਵੀਡੀਓ ਕਾਲ ਦੇ ਅਸੀਂ ਸਿਲੈਕਟ ਕਰਾ ਲਈਦਾ ਸਾਰਿਆਂ ਨੂੰ ਤੁਸੀਂ ਕੀ ਕਰਨਾ ਪਲੰਬਰ ਕੋ ਸਮਾਨ ਲਖਾਣਾ ਸਿਰਫ ਤਾਨੂੰ ਵਟਸਐਪ ਕਰ ਦੇਣਾ ਅਸੀਂ ਤੁਹਾਨੂੰ ਉਹਦਾ ਐਸਟੀਮੇਟ ਬਣਾ ਕੇ ਭੇਜ ਦੇਣਾ ਤੁਹਾਨੂੰ ਸਹੀ ਲੱਗਦੇ ਪ੍ਰਾਈਸ ਅਸੀਂ ਤੁਹਾਨੂੰ ਸਮਾਨ ਵੀ ਸਿਲੈਕਟ ਕਰਾਵਾਂਗੇ ਸਾਰਾ ਪਲੇ ਟੂ Z ਸਾਰੀ ਕੱਲੀ ਕੱਲੀ ਚੀਜ਼ ਤੁਹਾਨੂੰ ਸਿਲੈਕਟ ਕਰਾਵਾਂਗੇ ਤੁਹਾਡੇ ਦਿੱਤੇ ਐਡਰੈਸ ਤੇ ਭੇਜ ਦੇਵਾਂਗੇ ਪੇਮੈਂਟ ਤੁਸੀਂ ਆਨਲਾਈਨ ਪਾ ਦੇਣੀ ਹੈ ਸਿੰਪਲ ਜਿਹਾ ਕੰਮ ਹੈ ਜੀ ਟੁੱਟਣ ਭੱਜਣ ਤੱਕ ਦੀ ਗਾਰੰਟੀ ਲੈਣੇ ਤੁਸੀਂ ਸਾਡੀ ਗਾਰੰਟੀ ਹੈ ਜੀ ਉੱਥੇ ਤੱਕ ਉਸ ਤੋਂ ਬਾਅਦ ਪਲੰਬਰ ਦੀ ਜ਼ਿੰਮੇਵਾਰੀ ਅਸੀਂ ਘਰ ਤੱਕ ਗਾਰੰਟੀ ਦਵਾਵੇਂ ਬਿਲਕੁਲ ਦੇਖੋ ਜੀ ਸਭ ਤੋਂ ਵੱਡਾ ਫਾਇਦਾ ਸਾਡਾ ਹੋ ਰਿਹਾ ਤੁਸੀਂ ਘਰ ਬੈਠੇ ਬਰਲੀ ਕਿਸੇ ਕੰਟਰੀ ਚ ਆਨਲਾਈਨ ਸ਼ਾਪਿੰਗ ਕਰ ਸਕ ਹੁਣ ਭੂਆ ਫੁੱਫੜ ਚਾਚੇ ਭਤੀਜੇ ਭਾਣਜੀ ਭਾਣ ਭਤੀਜੀ ਦੀ ਮਿਹਨਤ ਕੰਦੀ ਲੋਣ ਨਹੀਂ ਵੀ ਜਾਓ ਦੁਕਾਨ ਤੇ ਜੀ ਕਰੋ ਜੀ ਕੋਈ ਕੁੰਡੀ ਲਾਉਂਦਾ ਕੋਈ ਨਹੀਂ ਲਾਉਂਦਾ ਹੁਣ ਟੈਂਟਾ ਹੀ ਖਤਮ ਕਰਤਾ ਤੁਸੀਂ ਸਿੱਧਾ ਦੁਕਾਨਦਾਰ ਦੇ ਓਨਰਾਂ ਨਾਲ ਗੱਲ ਕਰ ਸਕਦੇ ਆ ਆਪਣਾ ਜਿਹੜਾ ਸਮਾਨ ਆ ਤੁਸੀਂ ਉਹਦਾ ਇਹਦਾ ਐਸਟੀਮੇਟ ਤੁਸੀਂ ਮੰਗਾ ਸਕਦੇ ਆ ਐਸਟੀਮੇਟ ਮੰਗਾਉਣ ਤੋਂ ਬਾਅਦ ਤੁਹਾਡੇ ਘਰ ਸਮਾਨ ਪਹੁੰਚਾ ਦਿੱਤਾ ਜਾਣਾ ਆ ਸਮਾਨ ਟੁੱਟਣ ਤੱਕ ਦੀ ਘਰ ਪਹੁੰਚਾਉਣ ਤੱਕ ਦੀ ਜ਼ਿੰਮੇਵਾਰੀ ਇਹਨਾਂ ਦੀ ਹੈਗੀ ਆ ਤੁਸੀਂ ਆਨਲਾਈਨ ਇਹਨਾਂ ਨੂੰ ਪੇਮੈਂਟ ਕਰ ਦਿਓ ਸਾਰਾ ਸਮਾਨ ਤੁਹਾਡੇ ਘਰ ਪਹੁੰਚਾ ਦੇਣਾ 50000 ਦੀ ਸ਼ਾਪਿੰਗ ਜੇ ਕਰ ਲੂਗੇ ਤਾਂ ਤੁਹਾਨੂੰ ਗੱਡੀ ਦਾ ਖਰਚਾ ਵੀ ਨਹੀਂ ਦੇਣਾ ਪੈਣਾ ਉਹ ਵੀ ਬਿਲਕੁਲ ਫ੍ਰੀ ਇਹ ਖਰਚਾ ਇਹਨਾਂ ਦੀ ਕੰਪਨੀ ਦਵੇਗੀ ਦੇਖੋ ਜੀ ਜਿੱਦਾਂ LED ਮਿਰਰ ਆਏ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਆ ਦੇਖੋ ਇੱਥੇ ਤਿੰਨ ਲਾਈਟਾਂ ਚਲਦੀਆਂ ਆ oval ਸੀਰੀਜ਼ ਮਿਲ ਜੇਗੀ ਤੁਹਾਨੂੰ 2800 ਰੁਪਏ ਦਾ ਦੇਵਾਂਗੇ 24 30 26 ਵੱਡਾ size ਵਧੀਆ ਕੰਪਨੀ ਦੇ ਦੇਖੋ square ਮਾਡਲ ਮਿਲ ਜੇਗਾ ਇਹ ਸਿਰਫ 2500 ਰੁਪਏ ਦਾ ਦੇਖੋ 2 बाई 2 ਦਾ round ਮਿਲ ਜੇਗਾ ਛੋਟਾ size ਲੈ ਲਓ 1500 ਰੁਪਏ ਦਾ ਸਿਰਫ ਆਫਰ ਲੱਗੀ ਹੋਈ ਹੈ ਜੀ 10 ਦਿਨਾਂ ਦੀ ਦੇਖੋ ਕਿੰਨੇ ਸੋ ਇਹ ਚ ਵੱਡਾ ਸਾਈ ਮਿਲ ਜੇਗਾ 24 30 ਉਹ ਵੀ ਸਾਡੇ ਕੋਲ ਅਵੇਲੇਬਲ ਆ ਸੋ ਲਓ ਜੀ ਤੁਸੀਂ ਛੇਤੀ ਛੇਤੀ ਆ ਜਾਓ ਬਹੁਤ ਸੋਹਣਾ ਲੈਗਜ਼ੀ ਸਮਾਨ ਤਾਂ ਉਹ ਦਿਖਾਤਾ ਤੁਸੀਂ ਖੁਸ਼ ਹੋਣਿਆ ਸਾਡੇ ਕੋਲ ਖਾਸ ਤੌਰ ਤੇ ਪੰਜਾਬ ਸਾਰਾ ਆ ਰਿਹਾ ਆ ਹਰਿਆਣਾ ਆ ਰਿਹਾ ਆ ਰਾਜਸਥਾਨ ਖਾਸ ਤੌਰ ਤੇ ਜੰਮੂ ਕਸ਼ਮੀਰ ਹਿਮਾਚਲ ਪ੍ਰਦੇਸ਼ ਇੱਥੋਂ ਲੋਕ ਬਹੁਤ ਦੂਰੋਂ ਦੂਰ ਆ ਰਿਹਾ ਕਿਉਂਕਿ ਉੱਥੇ ਬਹੁਤ ਜ਼ਿਆਦਾ ਲੁੱਟਿਆ ਜਿਹੜਾ ਅਸੀਂ 50000 ਦਾ ਸਮਾਨ ਦਿੰਨੇ ਆ ਬਾਜ਼ਾਰ 'ਚ ਤੁਸੀਂ ਬਾਹਰ ਨਹੀਂ ਸਟੇਟਾਂ ਜਾ ਕੇ 2 ਲੱਖ ਰੁਪਏ ਦਾ ਲੈਣੇ ਹੋ ਕਿਉਂਕਿ ਸਾਡੇ ਕੋਲ ਵੈਰਾਈਟੀ ਬੜੀ ਟੌਪ ਦੀ ਹੈਗੀ ਆ ਪੰਜਾਬ ਦੇ ਲੋਕਾਂ ਨੂੰ ਤਾਂ ਵੈਸੇ ਸਹ ਸਿਰਫ 50000 ਰੁਪਏ ਦਾ ਸਮਾਨ ਖਰੀਦ ਲਓ ਪੈਂਡ ਜਿਹੜਾ ਮਰਜੀ ਸ਼ਹਿਰ ਤੁਹਾਡਾ ਜਿਹੜਾ ਮਰਜੀ ਪੂਰੇ ਪੰਜਾਬ ਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਦੇਤੀ ਆ ਸਮਾਨ ਟੁੱਟਣ ਭੱਜਣ ਤੱਕ ਦੀ ਗਰੰਟੀ ਵੀ ਤੁਹਾਨੂੰ ਦੇਤੀ ਆ ਇਸ ਤੋਂ ਇਲਾਵਾ ਤੁਸੀਂ 40000 ਰੁਪਏ ਲੈ ਕੇ ਆਉਣਾ ਤੁਹਾਡੇ ਘਰ ਦੇ ਦੋ ਬਾਥਰੂਮ ਤੇ ਇੱਕ ਰਸੋਈ ਉਹ ਵੀ ਬਿਲਕੁਲ ਤਿਆਰ ਕਰ ਦਿਆਂਗੇ ਪਰ ਟਾਈਲਾਂ ਤੋਂ ਬਾਅਦ ਵਾਲਾ ਸਮਾਨ ਅਸੀਂ ਤੁਹਾਨੂੰ ਦੇ ਦੇਵਾਂਗੇ ਸੋ ਛੇਤੀ ਆਜੋ ਕੋਈ ਜਾਣਕਾਰੀ ਲੈਣੀ ਆ ਕੋਈ ਮਨ ਚ ਸਵਾਲ ਹੈਗਾ ਆ ਨੰਬਰ ਸਕਰੀਨ ਤੇ ਆ ਤੇ ਇੱਥੇ ਤੁਸੀਂ ਫੋਨ ਕਰ ਸਕਦੇ ਆਂ ਤੇ ਆਪਣੇ ਜਿਹੜੀ ਕੋਈ ਵੀ ਸਵਾਲ ਹੋਵੇ ਜਵਾਬ ਤੁਸੀਂ ਲੈ ਸਕਦੇ ਆ ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜਸਾਂ ਟੀਵੀ ਜਲੰਧਰ